ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਤੇ ਮੈਂ ਅੱਜ ਲੱਗੀ ਆ ਜੀ ਵਰਕ ਵਾਲਾ ਗਲਾ ਬਣਾਉਣ ਤੇ ਇਹਦੀ ਚੌੜਾਈ ਆਪਾਂ ਨੇ ਕਿਵੇਂ ਘੱਟ ਕਰਨੀ ਆ। ਪਹਿਲਾਂ ਵੀ ਵੈਸੇ ਮੈਂ ਵੀਡੀਓ ਕਾਫੀ ਵਾਰ ਪਾ ਚੁੱਕੀ ਆ, ਕਿਉਂਕਿ ਹੁਣ ਮੇਰੀਆਂ ਭੈਣਾਂ ਜਿਹੜੀਆਂ ਮੇਰੇ ਕੋਲ ਸਟਿਚਿੰਗ ਸਿੱਖ ਰਹੀਆਂ, ਮੈਂ ਉਹਨਾਂ ਨੂੰ ਦੱਸਣ ਲੱਗੀ ਹਾਂ, ਸਮਝਾਉਣ ਲੱਗੀ ਹਾਂ, ਵੀਡੀਓ ਤੁਹਾਡੇ ਨਾਲ ਵੀ ਸ਼ੇਅਰ ਕਰਨ ਲੱਗੀ ਹਾਂ ਤਾਂ ਜੋ ਤੁਸੀਂ ਵੀ ਦੇਖ ਲਓ, ਹਨਾ। ਤੇ ਆਪਾਂ ਨੇ ਨਾ ਪਹਿਲਾਂ ਵਰਕ ਵਾਲਾ ਗਲਾ ਹੈ ਜਿਹੜਾ ਕੱਪੜਾ ਸਿੱਧੇ ਪਾਸੇ ਐਵੇਂ ਰੱਖ ਲੈਣਾ, ਠੀਕ ਹੈ ਜੀ। ਰੱਖ ਕੇ ਨਾ ਤੁਸੀਂ ਇੰਚੀ ਟੇਪ ਨਾਲ ਨਾਪਣਾ ਪਹਿਲਾਂ ਇਹਨੂੰ, ਠੀਕ ਹੈ। ਇੰਚੀ ਟੇਪ ਨਾਲ ਤੁਸੀਂ ਦੇਖਣਾ ਹੈ ਵੀ ਕਸਟਮਰ ਦਾ ਗਲਾ ਕਿੰਨਾ ਤਿਆਰ ਹੁੰਦਾ। ਕਈ 7 ਪਾਉਣੇ ਆ ਤਾਂ ਤੁਸੀਂ ਉੱਪਰ ਵਾਧੂ ਕੱਪੜਾ ਲੈ ਲੈਣਾ, ਠੀਕ ਹੈ, ਕਿਉਂਕਿ ਮੇਰੇ ਕਸਟਮਰ ਦਾ ਹੈਗਾ ਜੀ 6 ਗਲਾ, ਠੀਕ ਹੈ। ਆਪਾਂ ਨੇ 7 ਦੀ ਲੈਂਥ ਲੱਤੀ ਹੋਈ ਆ ਤੇ ਉਸ ਤੋਂ ਬਾਅਦ ਤੁਸੀਂ ਚੌੜਾਈ ਮਿਣਨੀ ਇਹਨਾਂ ਦੀ, ਠੀਕ ਹੈ ਜੀ। ਚੌੜਾਈ ਤੁਸੀਂ ਦੇਖ ਸਕਦੇ ਆ ਵੀ 7 ਆ ਰਹੀ ਹੈ ਪੂਰੀ, ਠੀਕ ਹੈ। ਇਹਦੇ ਵਿੱਚ ਆਪਾਂ ਪਲੇਟ ਪਾਵਾਂਗੇ ਤੇ ਸਾਰਾ ਗਲਾ ਤੁਹਾਨੂੰ ਮੈਂ ਬਣਾ ਕੇ ਦਿਖਾਉਂਗੀ। ਜੇ ਆਪਾਂ ਮੰਨ ਲਓ ਇਹਦੇ ਉੱਪਰ ਇਹ ਇਦਾਂ ਹੀ ਸਿਲਾਈ ਮਾਰਦੇ ਆ ਤਾਂ ਮੋਢੇ ਡਿੱਗਣ ਲੱਗ ਜਾਂਦੇ ਕਸਟਮਰ ਦੇ, ਠੀਕ ਆ। ਤੇ ਆਜੋ ਹੁਣ ਮੈਂ ਤੁਹਾਨੂੰ ਦੱਸਦੀ ਆ ਵੀ ਆਪਾਂ ਇਹਨੂੰ ਕਿੱਦਾਂ ਸਟਿਚ ਕਰਨਾ, ਕਿਵੇਂ ਇਹਨੂੰ ਪੇਸਟਿੰਗ ਕਰਨੀ ਹੈ, ਕਿਵੇਂ ਆਪਾਂ ਨੇ ਇਹਦੀ ਸਟਿਚਿੰਗ ਕਰਨੀ ਹੈ ਤੇ ਕਿਵੇਂ ਕਟਿੰਗ ਕਰਨੀ ਹੈ, ਠੀਕ ਹੈ ਜੀ। ਵੀਡੀਓ ਨਾਲ ਤੁਸੀਂ ਬਣੇ ਰਹੋ। ਤੇ ਆਪਾਂ ਨੇ ਪੇਸਟਿੰਗ ਪੇਪਰ ਕਟਿੰਗ ਕਰ ਲਿਆ, ਠੀਕ ਆ। ਤੇ ਇਦਾਂ ਕਟਿੰਗ ਕਰ ਲੈਣਾ ਤੁਸੀਂ, ਠੀਕ ਹੈ। ਕਟਿੰਗ ਕਰਨ ਤੋਂ ਬਾਅਦ ਪਹਿਲਾਂ ਤੁਸੀਂ ਕੱਪੜਾ ਵਿਛਾਉਣਾ ਨੀਚੇ, ਠੀਕ ਹੈ। ਉਸ ਤੋਂ ਬਾਅਦ ਤੁਸੀਂ ਲਾਈਨਿੰਗ ਲੈਣੀ ਆ, ਤੁਸੀਂ ਲਾਈਨਿੰਗ ਇਦਾਂ ਰੱਖ ਲੈਣੀ ਨੀਚੇ, ਠੀਕ ਹੈ ਜੀ। ਤੇ ਤੁਸੀਂ ਪੇਸਟਿੰਗ ਪੇਪਰ ਹੈ ਜਿਹੜਾ ਇਹਦੇ ਉੱਪਰ ਇਦਾਂ ਚਿਪਕਾ ਲੈਣਾ ਪ੍ਰੈਸ ਨਾਲ। ਆ ਦੇਖੋ ਇਦਾਂ, ਠੀਕ ਹੈ। ਐਵੇਂ ਪੇਸਟਿੰਗ ਪੇਪਰ ਉੱਪਰ ਰੱਖ ਕੇ ਇਹਨੂੰ ਪ੍ਰੈਸ ਨਾਲ ਚਿਪਕਾ ਲੈਣਾ। ਤੇ ਹਾਂਜੀ, ਆਪਾਂ ਨੇ ਨਾ ਲਾਈਨਿੰਗ ਲੱਗੇ ਹੁਣ ਅਟੈਚ ਕਰਨ ਤੇ ਸਿਲਾਈ ਕਰਕੇ ਮੈਂ ਤੁਹਾਨੂੰ ਲੱਗੀ ਹਾਂ ਦਿਖਾਉਣ ਕਿਵੇਂ ਪਲੇਟ ਕਿਵੇਂ ਪੈਣੀ ਹੈ ਇਹਦੇ ਵਿੱਚ, ਹਨਾ। ਕਾਫੀ ਜ਼ਿਆਦਾ ਤਾਂ ਪਲੇਟ ਵਿੱਚ ਉਲਝੀ ਜਾਂਦੇ ਹਨਾ ਵੀ ਪਲੇਟ ਇਹਦੇ ਵਿੱਚ ਕਿਵੇਂ ਪਾਉਂਗੇ, ਕਿਵੇਂ ਇਹਨੂੰ ਕੱਟ ਕਰੂੰਗੇ, ਹਨਾ। ਤੇ ਤੁਸੀਂ ਆਪਣੇ ਹਿਸਾਬ ਨਾਲ ਕਰਨਾ, ਇੰਚੀ ਟੇਪ ਦੇ ਹਿਸਾਬ ਨਾਲ ਵੀ, ਇੰਚੀ ਟੇਪ ਦੇ ਹਿਸਾਬ ਨਾਲ ਵੀ ਤੁਸੀਂ ਕਿੰਨੀ ਚੌੜਾਈ ਰੱਖਣੀ ਇਹਦੀ, ਠੀਕ ਆ। ਤੇ ਆਪਾਂ ਨੇ ਰੱਖਣੀ ਹੈ ਜੀ ਇਹਨਾਂ ਦੀ 5.5, ਆਪਾਂ ਨੇ ਬਹੁਤ ਘੱਟ ਰੱਖਣੀ ਆ, ਠੀਕ ਹੈ। ਤੁਸੀਂ ਇਹਦਾ ਇਦਾਂ ਸੈਂਟਰ ਕਰ ਲੈਣਾ, ਕਢਾਈ ਦੇ ਨਾਲ ਕਢਾਈ ਮਿਲਾ ਲੈਣੀ ਆ, ਠੀਕ ਹੈ ਜੀ, ਗਲੇ ਦੀ, ਤੇ ਨੀਚੇ ਤੋਂ ਵੀ ਪੂਰਾ ਤੁਹਾਡਾ ਸਹੀ ਹੋਣਾ ਚਾਹੀਦਾ, ਠੀਕ ਹੈ। ਉਸ ਤੋਂ ਬਾਅਦ ਤੁਸੀਂ ਉਰੇ ਤੋਂ ਪਲੇਟ ਪਾਉਣੀ ਆ। ਜਿਹੜੀ ਪਲੇਟ ਪਾਉਣੀ ਆ ਤੁਸੀਂ ਸਿਰੇ ਤੱਕ ਨਹੀਂ ਪਾਉਣੀ, ਹਾਫ ਹੀ ਪਾਉਣੀ ਆ, ਠੀਕ ਆ। ਆਹ ਦੇਖੋ, ਠੀਕ ਹੈ, ਐਵੇਂ ਪਲੇਟ ਪਾ ਲੈਣੀ ਆ ਤੁਸੀਂ। ਪਲੇਟ ਪਾਉਣ ਤੋਂ ਬਾਅਦ ਇਹਨੂੰ ਖੋਲ ਲੈਣਾ। ਖੋਲਣ ਤੋਂ ਬਾਅਦ ਤੁਸੀਂ ਹੁਣ ਸਿਲਾਈ ਲਾਉਣੀ ਆ। ਆਹ ਕੱਪੜਾ ਸੈੱਟ ਕਰ ਲੈਣਾ ਬਿਲਕੁਲ, ਕਿਉਂਕਿ ਕੱਪੜਾ ਤੁਹਾਡਾ ਨੀਚੇ ਨਾ ਆਵੇ, ਲਾਈਨਿੰਗ ਦੇ ਬਰਾਬਰ ਕੱਪੜਾ ਹੋਵੇ ਬਿਲਕੁਲ, ਠੀਕ ਆ। ਆਹ ਦੇਖੋ ਆਪਣੇ ਕੋਲ 5.5 ਆ ਗਿਆ, ਠੀਕ ਆ। ਪਲੇਟ ਪਾ ਕੇ 5.5 ਆ ਗਿਆ ਆਪਣੇ ਕੋਲ, ਠੀਕ ਹੈ ਜੀ। ਤੇ ਹੁਣ ਆਪਾਂ ਇਹਦੇ ਨਾਲ ਨਾਲ ਲਾਵਾਂਗੇ ਸਿਲਾਈ। ਜੇ ਤੁਸੀਂ ਕਟਾਮ ਕੱਢਣੇ ਕਟਾਮ ਵੀ ਕੱਢ ਸਕਦੇ ਆ, ਪਰ ਮੈਂ ਸਿਲਾਈ ਇਦਾਂ ਹੀ ਲਾ ਦੇਣੀ ਆ, ਠੀਕ ਆ।
ਠੀਕ ਹੈ ਜੀ, ਐਦਾਂ ਬਣਾ ਲੈਣਾ ਇਹਨੂੰ, ਐਦਾਂ ਵਿਛਾ ਕੇ ਤੇ ਤੁਸੀਂ ਇਹਦੀ ਵਿੱਚੋਂ ਕਟਿੰਗ ਕਰ ਦੇਣੀ ਆ, ਇੰਨਾ ਇੰਨਾ ਕੁ ਕੱਪੜਾ ਛੱਡ ਕੇ। ਠੀਕ ਹੈ ਜੀ, ਵਿੱਚ ਛੋਟੇ ਛੋਟੇ ਟੱਕ ਲਾ ਲੈਣੇ ਆ। ਠੀਕ ਹੈ ਜੀ, ਫਿਰ ਤੁਸੀਂ ਨਾ ਇਹਨੂੰ ਕੱਪੜੇ ਨੂੰ ਇੱਧਰਲੀ ਸਾਈਡ ਕਰ ਲੈਣਾ ਐਵੇਂ ਕਰਕੇ, ਤੇ ਤੁਸੀਂ ਨਾ ਆਹ ਚੀਜ਼ ਇੱਧਰ ਨੂੰ ਕਰ ਲੈਣੀ ਆ ਐਵੇਂ। ਠੀਕ ਹੈ, ਐਵੇਂ ਕਰਨ ਤੋਂ ਬਾਅਦ ਫਿਰ ਤੁਸੀਂ ਨਾ ਇਹਦੇ ਨਾਲ ਨਾਲ ਸਿਲਾਈ ਲਾਉਣੀ ਆ। ਦੇਖੋ ਹੁਣ ਜਿਵੇਂ ਮੈਂ ਲਾਉਣ ਲੱਗੀ ਆ। ਆਹ ਦੇਖੋ, ਠੀਕ ਹੈ, ਐਵੇਂ ਤੁਹਾਡਾ ਗਲਾ ਬਣ ਜਾਣਾ। ਇਹ ਐਦਾਂ ਗਲਾ ਬਣ ਕੇ ਰੈਡੀ ਹੋ ਜਾਣਾ ਤੁਹਾਡਾ। ਤੁਸੀਂ ਦੇਖੋ ਔਰ ਪੂਰੀ ਫਿਨਿਸ਼ਿੰਗ ਦੇਖੋ, ਫਿਨਿਸ਼ਿੰਗ ਨਾਲ ਗਲਾ ਬਣਿਆ ਆਪਣਾ। ਠੀਕ ਹੈ, ਆ ਲਓ। ਠੀਕ ਹੈ ਜੀ, ਤੇ ਜਿਵੇਂ ਹੁਣ ਕੋਈ ਵੀ ਹੈਂਡ ਵਰਕ ਸੂਟ ਹੈ, ਕੋਈ ਥ੍ਰੈਡ ਵਰਕ ਸੂਟ ਹੈ, ਗਲਾ ਵਰਕ ਹੋਇਆ ਵਾ ਹਨਾ, ਤਾਂ ਤੁਸੀਂ ਐਵੇਂ ਗਲਾ ਬਣਾ ਸਕਦੇ ਆ, ਬਹੁਤ ਆਸਾਨੀ ਨਾਲ ਗਲਾ ਬਣ ਜਾਂਦਾ ਇਹ। ਤੇ ਬਾਕੀ ਇਹਦੀਆਂ ਕਾਟਾਂ ਦੀ ਮੈਂ ਤੁਹਾਨੂੰ ਵੀਡੀਓ ਵੀ ਪਾਵਾਂਗੀ, ਕਿਉਂਕਿ ਕਾਫੀ ਜ਼ਿਆਦਾ ਮੈਨੂੰ ਇਹ ਵੀ ਕਮੈਂਟ ਕਰਦੇ ਆ ਵੀ ਜਦੋਂ ਤੁਸੀਂ ਕੱਟ ਲਾਤਾ, ਵੀ ਜਿਵੇਂ ਪਲੇਟ ਵੀ ਪਾਤੀ, ਤੁਸੀਂ ਕੱਟਤਾ, ਉਹ ਗਲਾ ਫੇਰ ਉੱਥੇ ਚਲੇ ਜਾਣਾ ਹਨਾ, ਉਹ ਕਿਵੇਂ ਚਲੇ ਜਾਊਗਾ? ਮੈਨੂੰ ਇਹ ਨਹੀਂ ਸਮਝ ਆਉਂਦੀ ਹੈਗੀ ਵੀ ਤੁਸੀਂ ਇੰਨੀਆਂ ਵੀਡੀਓ ਮੇਰੀਆਂ ਦੇਖਦੇ ਆ ਹਨਾ, ਫਿਰ ਵੀ ਤੁਹਾਨੂੰ ਪਤਾ ਨਹੀਂ ਲੱਗਦਾ ਕਈਆਂ ਨੂੰ, ਮਤਲਬ ਕਈਆਂ ਨੂੰ, ਹਰ ਇੱਕ ਨੂੰ ਨਹੀਂ। ਤੇ ਹੁਣ ਦੇਖੋ ਤੁਸੀਂ, ਜਦ ਹੁਣ ਆਪਾਂ ਨੇ ਗਲਾ ਚੱਕਣਾ, ਜਿਹੜਾ ਗਲਾ ਕਿੱਥੇ ਇੱਥੇ ਪਿਆ ਹੋਣਾ ਸੀਗਾ ਚੜਾਈ 'ਚ ਹਨਾ, ਕਿੱਥੇ ਹੁਣ ਗਲਾ ਬਿਲਕੁਲ ਇੱਥੇ ਸੈੱਟ ਆ ਰਿਹਾ। ਆ ਦੇਖੋ 5 ਇੰਚ ਚੜਾਈ ਆ ਰਹੀ ਇਹਦੇ ਵਿੱਚ ਹਨਾ, ਤੇ ਐਵੇਂ ਹੋ ਜਾਂਦਾ। ਉਹ ਤੋਂ ਬਾਅਦ ਮੈਂ ਤੁਹਾਨੂੰ ਨਾ ਨੈਕਸਟ ਵੀਡੀਓ 'ਚ ਕਾਟਾ ਪਾਉਂਗੀ ਇਹਦੀਆਂ, ਠੀਕ ਆ, ਵੀ ਆਪਾਂ ਕਾਟਾ ਕਿਵੇਂ ਪਾਉਂਦੇ ਆ ਜਿਵੇਂ ਗਲਾ ਬਣਿਆ ਵਾ ਹੁੰਦਾ। ਇਹ ਮੇਰੀਆਂ ਭੈਣਾਂ ਦੇ ਬਹੁਤ ਜ਼ਿਆਦਾ ਕਮੈਂਟ ਆਏ ਆ ਮੈਨੂੰ ਵੀ ਜਦੋਂ ਵਰਕ ਵਾਲਾ ਗਲਾ ਬਣਿਆ ਵਾ ਹੋਵੇ ਤਾਂ ਉਹਦਾ ਤੀਰਾ ਤੂਰਾ ਆਪਾਂ ਕਿੱਦਾਂ ਰੱਖਦੇ ਆ ਹਨਾ, ਤਾਂ ਮੈਂ ਤੁਹਾਨੂੰ ਇਹ ਵੀ ਵੀਡੀਓ ਸ਼ੇਅਰ ਕਰੂੰਗੀ ਜ਼ਰੂਰ। ਤੇ ਜੇ ਤੁਹਾਨੂੰ ਹੁਣ ਇਹ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।